Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਅਤੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਠੀਕ ਠਾਕ ਹੋਵੋਗੇ। ਤੇ ਇੱਕ ਵਾਰ ਕੀ ਹੋਇਆ ਕਿ ਗੁਰੂ ਘਰ ਦੇ ਵਿੱਚ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਬਾਬਾ ਜੀ ਨੂੰ ਕਿਸੇ ਨੇ ਆਖਿਆ, ਪਾਠ ਕਰਨ ਵਾਲੇ ਦੀ ਜ਼ਿੰਦਗੀ ਦੇ ਵਿੱਚ ਵੱਧ ਔਂਕੜਾਂ, ਮੁਸ਼ਕਿਲਾਂ ਕਿਉਂ ਆਉਂਦੀਆਂ ਨੇ? ਤੇ ਬਾਬਾ ਜੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਮੱਥਾ ਟੇਕਦੇ ਹੋਏ ਬੋਲੇ ਕਿ ਭੋਲਿਆ, ਤੈਨੂੰ ਇਸ ਤਰ੍ਹਾਂ ਕਿਸੇ ਨੇ ਕਹਿ ਦਿੱਤਾ, Gurbani ਜੇ ਚਿੱਤ ਲਾ ਕੇ ਗੁਰੂ ਨੂੰ ਆਪਣਾ ਆਪ ਸਮਰਪਿਤ ਕਰਕੇ ਪੜ੍ਹੀ ਜਾਏਗਾ ਤਾਂ ਅੱਗਾ ਪਿੱਛਾ ਸਭ ਸਵਾਰ ਦਿੰਦੀ ਹੈ। ਜਿਵੇਂ ਕਿਸੇ ਸ਼ੇਰਨੀ ਨੂੰ ਆਪਣੇ ਬੱਚੇ ਮੂੰਹ ਦੇ ਵਿੱਚ ਪਾਏ ਹੋਏ ਤੁਰੀ ਆਉਂਦੀ ਦੇਖੇਗਾ, ਤੈਨੂੰ ਦੂਰੋਂ ਜ਼ਰੂਰ ਲੱਗੇਗਾ ਕਿ ਉਸਨੂੰ ਖਾ ਲਵੇਗੀ, ਪਰ ਆਪਣੇ ਬੱਚਿਆਂ ਦੇ ਇੱਕ ਦੰਦ ਵੀ ਲੱਗਣ ਨਹੀਂ ਦਿੰਦੀ। ਗੁਰੂ ਵੀ ਇਸ ਤਰ੍ਹਾਂ ਵੱਡੀ ਤੋਂ ਵੱਡੀ ਸਮੱਸਿਆ ਨੂੰ ਆਪਣੇ ਸੇਵਕ ਦੇ ਨੇੜੇ ਆਉਣ ਤੋਂ ਪਹਿਲਾਂ ਆਪ ਮੂਹਰੇ ਖੜ੍ਹੇ ਹੋ ਜਾਂਦੇ ਨੇ, ਕਿਉਂਕਿ ਅਸੀਂ ਸਿਰਫ ਸਮੱਸਿਆ ਨੂੰ ਦੇਖ ਜਾਂ ਦੇਖੀ ਜਾਂਦੇ ਹਾਂ ਤੇ ਸਾਡਾ ਗੁਰੂ ਕਿੰਨਾ ਵੱਡਾ ਉਹ ਸਾਨੂੰ ਪਤਾ ਨਹੀਂ ਲੱਗਦਾ। ਤੇ ਗੁਰੂ ਸਾਨੂੰ ਦਰਸ਼ਨ ਦੇਵੇ ਨਾ ਦੇਵੇ, ਪਰ ਸਾਡੀ ਜ਼ਿੰਦਗੀ ਦੇ ਵਿੱਚ ਹਰ ਪੈਰ ਪੈਰ 'ਤੇ ਸਾਡਾ ਸਾਥ ਬਹੁਤ ਵਾਰੀ ਦੇ ਰਿਹਾ ਹੁੰਦਾ ਹੈ ਤੇ ਸਾਨੂੰ ਪਤਾ ਵੀ ਨਹੀਂ ਲੱਗਣ ਦਿੰਦਾ। ਇਹ ਸੱਚਾਈ ਹੈ। ਕਈ ਵਾਰੀ ਕੀ ਹੁੰਦਾ ਕਿ ਸਾਨੂੰ ਕੋਈ ਛੋਟੀ ਮੁਸ਼ਕਿਲ ਆ ਜਾਂਦੀ ਆ, ਇੱਦਾਂ ਮੰਨ ਲਓ ਵੀ ਆਪਾਂ ਨੂੰ ਹੋਸਪਿਟਲ ਦੇ ਵਿੱਚ ਹੈ ਨਾ ਕਿਸੇ ਰੋਗ ਕਰਕੇ ਐਡਮਿਟ ਕਰ ਲਿਆ ਅਤੇ ਉਹ ਰੋਗ ਤੋਂ ਆਪਾਂ ਨੂੰ ਪੰਜ ਚਾਰ ਦਿਨਾਂ ਦੇ ਵਿੱਚ ਛੁਟਕਾਰਾ ਮਿਲ ਗਿਆ, ਹੈ ਨਾ। ਤਾਂ ਆਪਾਂ ਇਹ ਸੋਚਦੇ ਹਾਂ ਕਿ ਮੈਨੂੰ ਕਿੰਨੀ ਵੱਡੀ ਮੁਸੀਬਤ ਆ ਗਈ, ਹੈ ਨਾ। ਅਤੇ ਹੋ ਸਕਦਾ ਵੀ ਜੇ ਆਪਾਂ Gurbani ਨਾ ਪੜ੍ਹਦੇ ਹੋਈਏ, ਕੀ ਪਤਾ ਉਹ ਮੁਸੀਬਤ ਕਿੰਨੀ ਲੰਬੀ, ਉਹ ਰੋਗ ਕਿੰਨਾ ਲੰਬਾ ਚੱਲਣਾ ਹੋਵੇ ਜਿਹੜਾ Waheguru ਨੇ ਛੋਟਾ ਕਰਤਾ। ਇਸ ਕਰਕੇ ਭਰੋਸਾ ਰੱਖਿਆ ਕਰੋ, Waheguru ਨਾਲ ਜ਼ਰੂਰ ਖੜ੍ਹਦਾ ਅਤੇ ਵੱਡੀਆਂ ਮੁਸ਼ਕਿਲਾਂ ਨੇ ਜਿਹੜੀਆਂ ਉਹਨਾਂ ਨੂੰ ਛੋਟੀਆਂ ਛੋਟੀਆਂ ਕਰ ਦਿੰਦਾ। ਅਤੇ ਹੁਣ ਆਪਾਂ ਜਿਹੜੀ ਅੱਜ ਤੁਹਾਡੇ ਨਾਲ ਘਟਨਾ ਸਾਂਝੀ ਕਰਨੀ ਸੀਗੀ, ਉਹ ਇੱਕ ਦਿਹਾੜੀਦਾਰ ਮੁੰਡੇ ਦੀ ਹੈ। ਅਤੇ ਉਹ ਕਿਤੇ ਦਿਹਾੜੀ ਕਰਦਾ ਸੀ, ਮਤਲਬ ਕਿਸੇ ਦੇ ਘਰ ਲੱਗਿਆ ਹੋਇਆ ਸੀ ਦਿਹਾੜੀ ਕਰਨ। ਸਵੇਰੇ ਜਾਣਾ, ਸ਼ਾਮ ਨੂੰ ਵਾਪਸ ਆਉਣਾ, ਹੋਰ ਕੋਈ ਇਨਕਮ ਹੈ ਨਹੀਂ ਸੀਗੀ ਘਰੇ। ਘਰ ਦੇ ਵਿੱਚ ਉਹ ਰਹਿੰਦਾ ਸੀ ਅਤੇ ਉਹਦੇ ਮਾਤਾ, ਦੋ ਭੈਣਾਂ ਅਤੇ ਇੱਕ ਉਹਦੇ ਫਾਦਰ ਸਾਹਿਬ ਜਿਹੜੇ ਕਿ ਬਜ਼ੁਰਗ ਹੋ ਚੁੱਕੇ ਸੀਗੇ, ਉਹਨਾਂ ਤੋਂ ਕੰਮ ਨਹੀਂ ਸੀ ਹੁੰਦਾ ਅਤੇ ਡਾਕਟਰ ਨੇ ਵੀ ਕਿ ਆਪਰੇਸ਼ਨ ਵਗੈਰਾ ਉਹਨਾਂ ਦਾ ਹੋਇਆ ਸੀ ਅਤੇ ਡਾਕਟਰ ਨੇ ਮਨ੍ਹਾ ਕੀਤਾ ਸੀ ਕਿ ਤੁਸੀਂ ਕੰਮ ਨਹੀਂ ਕਰਨਾ ਭਾਰੀ, ਹੈ ਨਾ। ਦਿਹਾੜੀ ਦੇ ਵਿੱਚ ਤਾਂ ਆਪਾਂ ਨੂੰ ਪਤਾ ਵੀ ਹਰ ਕੋਈ ਕੋਈ ਵੀ ਕੰਮ ਕਰਵਾਉਂਦਾ ਗਾ। ਅਤੇ ਉਹ ਭੱਠੇ 'ਤੇ ਲੱਗੇ ਹੋਏ ਸੀਗੇ ਅਤੇ ਉੱਥੇ ਰਾਤ ਨੂੰ ਉਹਨਾਂ ਨੇ ਜਾ ਕੇ ਸੌਣਾ ਹੁੰਦਾ ਸੀ। ਚੌਂਕੀਦਾਰੀ ਦਾ ਕੰਮ ਉਹਦੇ ਫਾਦਰ ਸਾਹਿਬ ਕਰਦੇ ਸੀ, ਜਿਹਦੇ ਵਿੱਚ ਉਹਨਾਂ ਨੂੰ ਛੇ ਸੱਤ ਕੁ ਹਜ਼ਾਰ ਰੁਪਇਆ ਤਨਖਾਹ ਮਿਲ ਜਾਂਦੀ ਸੀਗੀ।
ਚਲੋ ਥੋੜ੍ਹੀ ਬਹੁਤ ਘਰ ਦੀ ਹੈਲਪ ਹੋ ਜਾਂਦੀ ਸੀ, ਹੈ ਨਾ, ਸੌਦਾ ਪੱਤਾ ਆ ਜਾਂਦਾ ਸੀਗਾ। ਅਤੇ ਉਹ ਮੁੰਡਾ ਵੀ ਮਿਸਤਰੀ ਦੇ ਨਾਲ ਕਿਤੇ ਦਿਹਾੜੀ ਲੱਗਿਆ ਹੁੰਦਾ ਸੀਗਾ। ਅਤੇ ਉਹ ਵੀਰ ਦੱਸਦੇ ਨੇ ਕਿ ਉਹ ਨਾ ਦਿਹਾੜੀ ਜਾਂਦੇ ਅਤੇ ਵਧੀਆ ਕੰਮ ਚੱਲ ਰਿਹਾ ਸੀ, ਕਾਫੀ ਲੰਬੇ ਸਮੇਂ ਤੋਂ ਉੱਥੇ ਹੀ ਦਿਹਾੜੀ ਕਰ ਰਿਹਾ ਸੀ ਵੀਰ। ਅਤੇ ਕਹਿੰਦੇ ਇੱਕ ਦਿਨ ਅਚਾਨਕ ਕੀ ਹੋਇਆ ਵੀ ਉਹਨਾਂ ਦੀ ਜਿਹੜੀ ਲੜਕੀ ਹੈ ਉਹਦਾ ਫੋਨ ਚੋਰੀ ਹੋ ਗਿਆ। ਲਗਭਗ ਪੰਦਰਾਂ ਸਤਾਰਾਂ ਹਜ਼ਾਰ ਦਾ ਫੋਨ ਸੀਗਾ ਅਤੇ ਉਹ ਚੋਰੀ ਹੋ ਗਿਆ। ਪਤਾ ਨਹੀਂ ਕਿਸ ਤਰ੍ਹਾਂ ਚੋਰੀ ਹੋਇਆ, ਕਿੱਥੇ ਹੋਇਆ, ਕਿਵੇਂ ਹੋਇਆ, ਵੀਰ ਕਹਿੰਦਾ ਮੈਨੂੰ ਨਹੀਂ ਪਤਾ, ਪਰ ਉਹਨਾਂ ਨੇ ਮੇਰੇ 'ਤੇ ਇਲਜ਼ਾਮ ਲਾਏ ਕਿ ਫੋਨ ਤੂੰ ਚੋਰੀ ਕੀਤਾ ਅਤੇ ਉੱਥੋਂ ਉਹਨਾਂ ਨੇ ਮੈਨੂੰ ਕਾਫੀ ਕੁਛ ਬੋਲ ਕੇ ਦਿਹਾੜੀਆਂ ਵੀ ਨਹੀਂ ਦਿੱਤੀਆਂ ਹੈਗੀਆਂ ਅਤੇ ਮੈਨੂੰ ਭਜਾ ਤਾ। ਕਹਿੰਦੇ ਮੈਂ ਘਰ ਆ ਗਿਆ, ਮਨ ਬਹੁਤ ਟੁੱਟਿਆ, ਦੁਬਾਰਾ ਕਿਤੇ ਜਾਣ ਦਾ ਮਨ ਵੀ ਨਹੀਂ ਕੀਤਾ ਅਤੇ ਥੋੜ੍ਹੀ ਬਦਨਾਮੀ ਵੀ ਹੋਈ, ਚਲੋ ਜਿਹੜੇ ਜਿਹੜੇ ਘਰਾਂ 'ਚ ਪਤਾ ਲੱਗਿਆ ਵੀ ਇੱਦਾਂ ਹੈ ਨਾ। ਅਤੇ ਪਰ ਵੀਰ ਨੇ ਚੋਰੀ ਨਹੀਂ ਕੀਤੀ ਸੀਗੀ। ਅਤੇ ਉਹ ਵੀਰ ਦੱਸਦੇ ਵੀ ਉਸ ਤੋਂ ਬਾਅਦ ਮੈਂ ਧੰਨ ਗੁਰੂ ਰਾਮਦਾਸ ਜੀ ਦੇ ਦਰ 'ਤੇ ਗਿਆ, ਵੀ ਮੇਰਾ ਮਨ ਨਹੀਂ ਸੀ ਲੱਗਦਾ ਘਰੇ ਅਤੇ ਮੇਰਾ ਜੀਅ ਵੀ ਨਹੀਂ ਸੀ ਕਰਦਾ ਕਿਤੇ ਜਾਣ ਨੂੰ। ਅਤੇ ਵੀਰ ਨੇ ਸਟੱਡੀ ਵੀ ਕਾਫੀ ਵਧੀਆ ਕੀਤੀ ਹੋਈ ਸੀ, ਪਰ ਜੋਬ ਨਹੀਂ ਸੀ ਮਿਲੀ, ਦਿਹਾੜੀ ਕਰਨੀ ਉਹਨਾਂ ਦੀ ਮਜਬੂਰੀ ਸੀਗੀ। ਅਤੇ ਉਸ ਤੋਂ ਪਹਿਲਾਂ ਉਹ ਸਕੂਲ ਦੇ ਵਿੱਚ ਵੀ ਟੀਚ ਕਰਨ ਲੱਗੇ ਸੀ। ਉੱਥੇ ਕਹਿੰਦੇ ਵੀ ਤਨਖਾਹ ਕਾਫੀ ਅੱਠ ਨੌ ਹਜ਼ਾਰ ਹੀ ਮਿਲਦੀ ਸੀ, ਜਿਹਦੇ ਨਾਲ ਗੁਜ਼ਾਰਾ ਨਹੀਂ ਸੀ ਹੁੰਦਾ। ਅਤੇ ਤਾਂ ਕਰਕੇ ਵੀ ਦਿਹਾੜੀ ਕਰਨ ਨਾਲ ਥੋੜ੍ਹੀ ਜ਼ਿਆਦਾ ਪੈਸੇ ਬਣ ਜਾਂਦੇ ਸੀਗੇ, ਇਸ ਕਰਕੇ ਉਹ ਦਿਹਾੜੀ ਕਰਦੇ ਸੀਗੇ। ਅਤੇ ਕਹਿੰਦੇ ਉਹ ਜਦੋਂ ਮਨ ਟੁੱਟ ਗਿਆ ਅਤੇ ਉਹਨਾਂ ਦਾ ਇੱਕ ਫਰੈਂਡ ਹੈਗਾ, ਉਹ ਕਹਿੰਦੇ ਵੀ ਚੱਲ ਆਪਾਂ ਅੰਮ੍ਰਿਤਸਰ ਸਾਹਿਬ ਜਾ ਕੇ ਆਉਂਦੇ ਹਾਂ, ਕੁਛ ਦਿਨ ਰਹਿ ਕੇ ਆਵਾਂਗੇ। ਅਤੇ ਕਹਿੰਦੇ ਉੱਥੇ ਚਲੇ ਗਏ, ਮਨ ਦੇ ਵਿੱਚ ਉਹੀ ਗੱਲਾਂ ਚੱਲਣੀਆਂ ਕਿ Waheguru ਜੀ ਵੀ ਮੈਂ ਚੋਰੀ ਨਹੀਂ ਕੀਤੀ ਹੈ ਨਾ, ਵੀ ਮੇਰੇ ਨਾਲ ਬੁਰਾ ਹੋਇਆ, ਵੀ ਕੋਈ ਇਨਕਮ ਸੋਰਸ ਵੀ ਹੈ ਨਹੀਂ ਗਾ, ਵੀ ਕੀ ਕਰਾਂਗੇ, ਦੋ ਭੈਣਾਂ ਵਿਆਹੁਣ ਵਾਲੀਆਂ ਨੇ। ਕਾਫੀ ਕਹਿੰਦੇ ਵੀ ਮੈਨੂੰ ਨਾ ਇੱਦਾਂ ਸੋਚ ਲੱਗੀ ਰਹਿੰਦੀ। ਅਤੇ ਉੱਥੇ ਨਾ ਦਰਬਾਰ ਸਾਹਿਬ ਦੇ ਵਿੱਚ ਧੰਨ ਗੁਰੂ ਰਾਮਦਾਸ ਜੀ ਦੇ ਦਰ 'ਤੇ ਬਰਤਨਾਂ ਦੀ ਸੇਵਾ ਚੱਲਦੀ ਹੁੰਦੀ ਹੈ। ਉੱਧਰ ਆਪਣਾ ਦੇਗ ਵਾਲੀਆਂ ਥਾਲੀਆਂ ਜਿਹੜੀਆਂ ਉਹ ਸਾਫ਼ ਕਰਦੇ ਹੁੰਦੇ ਨੇ, ਜਿੱਥੇ ਦੇਗ ਵਾਲੇ ਕਾਊਂਟਰ ਬਣੇ ਹੋਏ ਆ ਉਹਦੇ ਨੀਅਰ ਹੀ ਉਹ ਸੇਵਾ ਚੱਲਦੀ ਹੁੰਦੀ ਹੈ। ਕਹਿੰਦੇ ਵੀ ਅਸੀਂ ਜਾਣਾ ਅਤੇ ਉੱਥੇ ਸੇਵਾ ਕਰਨੀ, ਤਿੰਨ ਚਾਰ ਘੰਟੇ ਉੱਥੇ ਸੇਵਾ ਕਰਨੀ ਅਤੇ ਬਾਕੀ ਟਾਈਮ ਅਸੀਂ ਲੰਗਰ ਦੇ ਵਿੱਚ। ਕਹਿੰਦੇ ਜੋ ਵੀ ਸੇਵਾ ਮਿਲਣੀ ਅਤੇ ਕਹਿੰਦੇ ਵੀ ਅਸੀਂ ਉਹ ਸੇਵਾ ਲੰਗਰ ਦੇ ਵਿੱਚ ਕਰ ਲੈਣੀ। ਅਤੇ ਰੂਮ ਦੇ ਲਈ ਵੀ ਅਸੀਂ ਉੱਥੇ ਟਰਾਈ ਕਰਿਆ, ਪਰ ਸਾਨੂੰ ਰੂਮ ਨਹੀਂ ਸੀ ਮਿਲਿਆ ਅਤੇ ਲੋਕਰ ਹੀ ਮਿਲਿਆ ਸੀ। ਅਸੀਂ ਲੋਕਰ ਦੇ ਵਿੱਚ ਆਪਣਾ ਸਮਾਨ ਰੱਖ ਲੈਣਾ ਅਤੇ ਉੱਥੇ ਜਿਹੜੀਆਂ ਸਰਾਵਾਂ ਬਣੀਆਂ ਹੋਈਆਂ ਨੇ ਉੱਥੇ ਗੱਦੇ ਲਗਾ ਕੇ ਬਾਹਰ ਜਿਵੇਂ ਗੈਲਰੀ ਦੇ ਵਿੱਚ ਹੈ ਨਾ ਸੋ ਜਾਣਾ। ਅਤੇ ਘੱਟ ਹੀ ਸੌਂਦੇ ਸੀਗੇ, ਕਹਿੰਦੇ ਵੀ ਅਸੀਂ ਸੇਵਾ ਕਰਦੇ ਸੀ। ਬਾਬਾ ਦੀਪ ਸਿੰਘ ਜੀ ਦੇ ਸਥਾਨ 'ਤੇ ਵੀ ਅਸੀਂ ਗਏ ਕਾਫੀ, ਮਤਲਬ ਅੱਠ ਨੌ ਦਿਨ ਉੱਥੇ ਸੇਵਾ ਕੀਤੀ, ਤਾਂ ਉਹਦੇ ਵਿੱਚੋਂ ਅਸੀਂ ਪੰਜ ਚਾਰ ਦਿਨ ਉੱਧਰ ਵੀ ਮੱਥਾ ਟੇਕਣ ਗਏ ਅਤੇ ਸੇਵਾ ਧੰਨ ਗੁਰੂ ਰਾਮਦਾਸ ਜੀ ਦੇ ਦਰ 'ਤੇ ਕੀਤੀ। ਕਹਿੰਦੇ ਮਨ ਟੁੱਟਿਆ ਹੋਇਆ ਸੀਗਾ ਅਤੇ ਉੱਥੋਂ ਜਿਸ ਦਿਨ ਵਾਪਸ ਆਏ, ਵਾਪਸ ਆ ਕੇ ਪਤਾ ਲੱਗਿਆ ਜਿਹੜੇ ਉਹਦੇ ਫਾਦਰ ਸਾਹਿਬ ਨੇ ਕਹਿੰਦੇ ਵੀ ਉਹਨਾਂ ਨੂੰ ਕੋਈ ਪ੍ਰੋਬਲਮ ਹੋ ਗਈ ਸੀ ਅਤੇ ਹੋਸਪਿਟਲ ਉਹਨਾਂ ਨੂੰ ਐਡਮਿਟ ਕਰਨਾ ਪਿਆ ਅਤੇ ਉਹ ਲੁਧਿਆਣੇ ਸੀਗਾ ਹੋਸਪਿਟਲ।
ਤੇ ਉੱਥੇ ਐਡਮਿਟ ਕਰ ਲਿਆ। ਚਲੋ ਉੱਥੇ ਰੋਜ਼ ਉਹਨੇ ਸੋਚਣਾ ਵੀ ਮੈਂ ਤਾਂ ਹੈ ਨਾ ਉੱਥੇ ਸੇਵਾ ਵੀ ਕਰਦਾ ਸੀਗਾ, ਵੀ ਪਤਾ ਨਹੀਂ ਇੱਦਾਂ ਕਿਉਂ ਹੋਇਆ, ਸ਼ਾਇਦ ਕੋਈ ਗਲਤੀ ਹੋ ਗਈ ਹੋਣੀ ਆ। ਅਤੇ ਹੋਸਪਿਟਲ ਦੇ ਵਿੱਚ ਖਰਚਾ ਵੀ ਹੋ ਜਾਂਦਾ, ਚਲੋ ਜਿਹੜੇ ਪੈਸੇ ਇਕੱਠੇ ਕਰੇ ਹੋਏ ਸੀਗੇ ਉਹ ਉੱਧਰ ਲੱਗਣੇ ਸ਼ੁਰੂ ਹੋ ਗਏ। ਜਦੋਂ ਤਿੰਨ ਚਾਰ ਦਿਨ ਹੋ ਗਏ ਉੱਥੇ, ਤਾਂ ਉੱਥੇ ਇੱਕ ਉਹਨਾਂ ਨੂੰ ਲੜਕੀ ਮਿਲੀ ਅਤੇ ਉਹ ਉਹਨਾਂ ਨੂੰ ਗੱਲਾਂ ਬਾਤਾਂ ਹੁੰਦੀਆਂ ਨੇ। ਉਹਦੇ ਵੀ ਮਾਤਾ ਜੀ ਉੱਥੇ ਐਡਮਿਟ ਸੀਗੇ ਅਤੇ ਉਹ ਅਮੈਰੀਕਾ ਦੀ ਪੀ ਆਰ ਲੜਕੀ ਸੀਗੀ ਅਤੇ ਉਹਨਾਂ ਦਾ ਆਪਣਾ ਹੀ ਕੋਈ ਉੱਧਰ ਬਿਜਨਸ ਵੀ ਸੀਗਾ। ਅਤੇ ਕਹਿੰਦੇ ਵੀ ਜਦੋਂ ਉਹ ਲੜਕੀ ਮਿਲੀ, ਉਹ ਕਹਿੰਦੇ ਕਿ ਗੱਲਬਾਤ ਹੁੰਦੀ ਰੋਜ਼, ਖਾਣਾ ਵਗੈਰਾ ਵੀ ਚਲੋ ਕਦੇ ਉਹਨਾਂ ਦੇ ਘਰੋਂ ਆ ਜਾਣਾ, ਕਦੇ ਇੱਧਰੋਂ ਆ ਜਾਣਾ, ਇੱਦਾਂ ਗੱਲਾਂ ਬਾਤਾਂ ਚੱਲਦੀਆਂ ਰਹੀਆਂ ਅਤੇ ਤਿੰਨ ਚਾਰ ਦਿਨ ਹੋਰ ਲੰਘ ਗਏ। ਅਤੇ ਉਸ ਤੋਂ ਬਾਅਦ ਕਹਿੰਦੇ ਉਹ ਲੜਕੀ ਕਹਿੰਦੀ ਵੀ ਕਿੱਦਾਂ, ਵੀ ਤੁਸੀਂ ਕੀ ਕੰਮ ਕਰਦੇ ਹੋ ਜਾਂ ਕੁਛ। ਕਹਿੰਦੇ ਸਾਰਾ ਮੈਂ ਉਹਨਾਂ ਨੂੰ ਦੱਸਤਾ ਵੀ ਮੇਰੇ ਨਾਲ ਇੱਦਾਂ ਇੱਦਾਂ, ਵੀ ਮੈਂ ਹੁਣ ਫਰੀ ਹਾਂ, ਵੀ ਮੈਂ ਕੁਛ ਨਹੀਂ ਕਰਦਾ ਅਤੇ ਵੀ ਮੇਰਾ ਮਨ ਵੀ ਨਹੀਂ ਕਰਦਾ ਵੀ ਦਿਹਾੜੀ ਜਾਣ ਨੂੰ। ਉਹ ਕਹਿੰਦੇ ਵੀ ਠੀਕ ਹੈ, ਕੋਈ ਗੱਲ ਨਹੀਂ, ਵੀ ਮੈਂ ਸਾਡਾ ਉੱਧਰ ਅਮੈਰੀਕਾ ਦੇ ਵਿੱਚ ਬਿਜਨਸ ਹੈਗਾ, ਵੀ ਮੈਂ ਤੁਹਾਡੀ ਫਾਈਲ ਉੱਧਰੋਂ ਕਿਸੇ ਵਕੀਲ ਰਾਹੀਂ ਅਪਲਾਈ ਕਰ ਸਕਦੀ ਹਾਂ ਅਤੇ ਪਰ ਵੀ ਤੁਹਾਨੂੰ ਇੰਟਰਵਿਊ ਦੇਣੀ ਪਊ। ਅਤੇ ਇੰਟਰਵਿਊ ਇੰਗਲਿਸ਼ ਦੇ ਵਿੱਚ ਹੋਣੀ ਸੀ। ਅਤੇ ਵੀਰ ਕਾਫੀ ਚਲੋ ਉਹਨਾਂ ਨੇ ਜੋਬ ਵੀ ਕੀਤੀ ਸੀਗੀ ਸਕੂਲ ਦੇ ਵਿੱਚ, ਪੜ੍ਹੇ ਲਿਖੇ ਸੀਗੇ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਮੈਂ ਇੰਟਰਵਿਊ ਦੇ ਲੂੰਗਾ, ਵੀ ਟਰਾਈ ਕਰਨ 'ਚ ਕੀ ਹਰਜ਼ ਹੈ, ਵੀ ਤੁਸੀਂ ਦੇਖ ਲਓ। ਕਹਿੰਦੇ ਉਹਨਾਂ ਨੇ ਉੱਦਾਂ ਹੀ ਬਸ ਔਨਲਾਈਨ ਹੀ ਕਿਸੇ ਰਾਹੀਂ ਗੱਲ ਗੁੱਲ ਕਰਕੇ ਹੈ ਨਾ ਫਾਈਲ ਉਹਨਾਂ ਦੀ ਅਪਲਾਈ ਕਰਤਾ ਅਤੇ ਕਹਿੰਦੇ ਇੰਟਰਵਿਊ ਦੀ ਡੇਟ ਮਿਲਣੀ ਸੀਗੀ ਨੈਕਸਟ ਮੰਥ। ਅਤੇ ਅਰਦਾਸ ਕਰੀ ਕਿ ਧੰਨ ਗੁਰੂ ਰਾਮਦਾਸ ਜੀ, ਵੀ ਤੁਸੀਂ ਰਸਤਾ ਕੱਢਿਆ ਅਤੇ ਵੀ ਤੁਸੀਂ ਹੁਣ ਪੂਰਬੀ ਚੜ੍ਹਾ ਦਿਓ। ਅਤੇ ਉਹ ਕਹਿੰਦੇ ਵੀ ਉਹਨਾਂ ਦੇ ਜਿਹੜੇ ਫਾਦਰ ਸਾਹਿਬ ਸੀਗੇ ਉਹ ਵੀ ਚਲੋ ਠੀਕ ਹੋਣੇ ਸ਼ੁਰੂ ਹੋ ਗਏ, ਉਹਨਾਂ ਨੂੰ ਛੁੱਟੀ ਮਿਲ ਗਈ, ਘਰੇ ਆ ਗਏ। ਅਤੇ ਜਦੋਂ ਪੰਦਰਾਂ ਕੁ ਦਿਨ ਲੰਘ ਗਏ, ਉਹਦੇ ਫਾਦਰ ਸਾਹਿਬ ਠੀਕ ਹੋ ਗਏ ਅਤੇ ਕਹਿੰਦੇ ਵੀ ਉਹ ਦੁਬਾਰਾ ਫਿਰ ਗਏ ਅੰਮ੍ਰਿਤਸਰ ਸਾਹਿਬ ਅਤੇ ਧੰਨ ਗੁਰੂ ਰਾਮਦਾਸ ਜੀ ਦੇ ਅਸਥਾਨ 'ਤੇ ਅਰਦਾਸ ਕੀਤੀ ਕਿ ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਤੁਹਾਡੇ ਦਰ 'ਤੇ ਆਏ ਹਾਂ, ਤੁਹਾਡੇ ਦਰ ਤੋਂ ਕੋਈ ਖਾਲੀ ਨਹੀਂ ਮੁੜਦਾ। ਮੈਂ ਗਰੀਬ ਹਾਂ ਅਤੇ ਮੇਰੀ ਝੋਲੀ ਆ ਜਿਹੜੀ ਉਹ ਤੁਸੀਂ ਭਰਨੀ ਆ। ਤੁਹਾਡੇ ਦਰ 'ਤੇ ਹਰ ਕੋਈ ਝੋਲੀਆਂ ਭਰ ਕੇ ਲੈ ਕੇ ਜਾਂਦਾ, ਕਿ ਮੈਨੂੰ ਖਾਲੀ ਨਾ ਮੋੜਿਓ, ਜੋ ਮੈਂ ਇੰਟਰਵਿਊ ਦੇਣੀ ਆ ਉਹ ਕਲੀਅਰ ਹੋ ਜਾਵੇ ਅਤੇ ਮੈਨੂੰ ਅਮੈਰੀਕਾ ਦਾ ਵੀਜ਼ਾ ਮਿਲ ਜਾਵੇ। ਸਾਰੇ ਰੋਣੇ ਧੋਣੇ ਧੋਤੇ ਜਾਣਗੇ, Waheguru ਮੇਰੀਆਂ ਭੈਣਾਂ ਦਾ ਵਿਆਹ ਹੋ ਜਾਊਗਾ ਅਤੇ ਬਾਕੀ ਘਰ ਦੇ ਜਿਹੜੇ ਕੰਮ ਕਾਜ ਨੇ ਉਹ ਵੀ ਸਹੀ ਹੋ ਜਾਣਗੇ ਅਤੇ ਮੈਂ ਗਲਤ ਨਹੀਂ ਹਾਂ, ਮੈਂ ਕੋਈ ਚੋਰੀ ਨਹੀਂ ਕੀਤੀ, Waheguru ਮੇਰੀ ਲਾਜ ਰੱਖ ਲਿਓ। ਅਤੇ ਅਰਦਾਸ ਕੀਤੀ ਅਤੇ ਕਹਿੰਦੇ ਵੀ ਚਲੋ ਸੱਤ ਕੁ ਦਿਨਾਂ ਦੇ ਬਾਅਦ ਉਹਨਾਂ ਨੂੰ ਇੰਟਰਵਿਊ ਦੀ ਡੇਟ ਮਿਲ ਗਈ। ਇੰਟਰਵਿਊ ਹੋਈ ਅਤੇ ਕਹਿੰਦੇ Waheguru ਦੀ ਐਸੀ ਕਿਰਪਾ ਹੋਈ ਵੀ ਉਹਨਾਂ ਦੀ ਇੰਟਰਵਿਊ ਕਲੀਅਰ ਹੋ ਗਈ ਅਤੇ ਮੁੰਡੇ ਨੂੰ ਸਿਰਫ ਦੋ ਢਾਈ ਲੱਖ ਦੇ ਵਿੱਚ ਹੀ ਉਹ ਅਮੈਰੀਕਾ ਚਲਿਆ ਗਿਆ। ਅਤੇ ਕਹਿੰਦੇ ਵੀ ਇੰਨਾ ਖੁਸ਼ ਹੈ ਹੁਣ ਵੀਰ, ਕਹਿੰਦਾ ਵੀ ਮੈਂ ਵਧੀਆ ਪੈਸੇ ਕਮਾਉਣਾ ਅਤੇ ਮੇਰੇ ਜਿਹੜਾ ਘਰ ਕੱਚਾ ਸੀ, ਡਿੱਗਣ ਵਾਲਾ ਸੀ, ਉਹ ਵੀ ਪੱਕਾ ਹੋ ਗਿਆ ਅਤੇ ਮੇਰੀਆਂ ਭੈਣਾਂ ਦੇ ਹੁਣ ਰਿਸ਼ਤੇ ਵੀ ਹੋ ਗਏ ਨੇ ਅਤੇ ਵਿਆਹ ਕਰਨਾ ਅਜੇ ਬਾਕੀ ਆ, ਵੀ ਮੇਰੀ ਵਧੀਆ ਇਨਕਮ ਆ। ਦਿਹਾੜੀਦਾਰ ਤੋਂ ਵੀ ਮੈਂ ਸਿਰਫ ਦਸ ਦਿਨ ਧੰਨ ਧੰਨ ਗੁਰੂ ਰਾਮਦਾਸ ਜੀ ਦੇ ਦਰ 'ਤੇ ਸੇਵਾ ਕੀਤੀ ਅਤੇ ਉਹ ਦਸ ਦਿਨਾਂ ਦਾ ਫਲ ਮੈਨੂੰ ਇੰਨਾ ਵੱਡਾ ਮਿਲਣਾ ਸੀ ਵੀ ਮੈਂ ਸੋਚਿਆ ਵੀ ਨਹੀਂ ਸੀਗਾ ਕਦੇ ਵੀ ਇੰਨਾ ਕੁਛ ਮੈਨੂੰ ਮਿਲ ਜੂਗਾ। Waheguru ਜਦੋਂ ਦੇਣ 'ਤੇ ਆਉਂਦੇ ਨੇ ਤਾਂ ਬਹੁਤ ਜ਼ਿਆਦਾ ਕੁਛ ਦੇ ਦਿੰਦੇ, ਆਪਾਂ ਸੋਚਿਆ ਵੀ ਨਹੀਂ ਹੁੰਦਾ। ਦੇਖੋ, ਅਮੈਰੀਕਾ ਜਿਹੜਾ ਉਹ ਇੱਕ ਸਰਪੰਚ ਦੇਸ਼ ਆ, ਹੈ ਨਾ, ਅਤੇ ਸਭ ਤੋਂ ਵਧੀਆ ਕੰਟਰੀ ਆ ਉਹ ਅਤੇ ਸਭ ਤੋਂ ਜ਼ਿਆਦਾ ਉੱਥੇ ਪੈਸਾ, ਅਤੇ ਵੀਰ ਹੁਣ ਬਹੁਤ ਜ਼ਿਆਦਾ ਪੈਸੇ ਕਮਾਉਂਦੇ ਨੇ ਅਤੇ ਵਧੀਆ ਉੱਥੇ ਕੰਮ ਕਰਦੇ ਨੇ ਅਤੇ ਕਹਿੰਦੇ Waheguru ਦੀ ਬਹੁਤ ਜ਼ਿਆਦਾ ਕਿਰਪਾ ਹੋਈ ਵੀ ਆ ਅਤੇ ਕੋਈ ਦਿੱਕਤ ਨਹੀਂ ਹੈਗੀ ਹੁਣ। ਤਾਂ ਇਹ ਹੈ ਵੀ ਅਰਦਾਸ ਕਰਨੀ ਚਾਹੀਦੀ ਹੈ, ਭਰੋਸਾ ਹੋਣਾ ਚਾਹੀਦਾ Waheguru 'ਤੇ, ਸਾਰੇ ਕਾਰਜ ਰਾਸ ਹੋ ਜਾਂਦੇ ਨੇ। ਅਤੇ ਦੇਖੋ, ਥੋੜ੍ਹੀ ਜਿਹੀ ਸੇਵਾ ਦਾ ਫਲ Waheguru ਇਸ ਤਰ੍ਹਾਂ ਦਿੰਦੇ ਨੇ, ਐਡਾ ਵੱਡੀ ਇੰਨਾ ਵੱਡਾ ਫਲ ਦਿੰਦੇ ਨੇ, ਹੈ ਨਾ, ਆਪਾਂ ਸੋਚ ਵੀ ਨਹੀਂ ਸਕਦੇ। ਅਤੇ ਜੇ ਕੋਈ ਮੁਸੀਬਤ ਆਉਂਦੀ ਆ, ਕੋਈ ਦੁੱਖ ਤਕਲੀਫ ਹੁੰਦਾ, ਤਾਂ Waheguru 'ਤੇ ਭਰੋਸਾ ਕਰਕੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, Dhan guru ramdas ji ਦੇ ਅੱਗੇ ਅਰਦਾਸ ਕਰਿਆ ਕਰੋ, ਉਹਨਾਂ ਨੂੰ ਹਾਜ਼ਰ ਨਾਜ਼ਰ ਮੰਨ ਕੇ, ਤਾਂ ਸਾਰੇ ਕਾਰਜ ਰਾਸ ਹੋਣਗੇ। ਅਤੇ ਇਹ ਅੱਜ ਦੀ ਆਪਣੀ ਹੱਡ ਬੀਤੀ ਸੀਗੀ। ਸ਼ੇਅਰ ਕਰ ਦਿਆ ਕਰੋ ਤਾਂ ਕਿ ਹੋਰ ਲੋਕ ਨੇ ਜਿਹੜੇ Gurbani ਨਾਲ ਜੁੜਨ, ਅਤੇ ਬਾਕੀ Waheguru ਸਾਰਿਆਂ ਤੇ ਆਪਣੀ ਕਿਰਪਾ ਬਣਾ ਕੇ ਰੱਖਣ। ਹੁਣ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਕੋਈ ਗਲਤੀ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦਿਓ।